ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ। ਜਿਨ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਜ਼ਿਲ੍ਹੇ ਦੇ ਮਾਣਯੋਗ ਐਸਐਸਪੀ ਸਾਹਿਬ ਅਖਿਲ ਚੌਧਰੀ ਜੀ ਦੇ ਵੱਲੋਂ ਵੱਡੇ ਉਪਰਾਲਿਆਂ ਦੇ ਸਦਕਾ ਵੱਡਾ ਆਪਰੇਸ਼ਨ ਕੀਤਾ ਗਿਆ ਹੈਗਾ, ਜਿਸ ਦੇ ਦੌਰਾਨ ਵੱਡੀ ਤਾਦਾਦ ਦੇ ਵਿੱਚ ਫੜੇ ਗਏ ਹੈਗੇ ਆ। ਜਾਣਕਾਰੀਆਂ ਇਹ ਵੀ ਸਾਹਮਣੇ ਆ ਰਹੀਆਂ ਕਿ ਦਸ ਜਿਹੜੇ ਪਿਸਟਲ ਜਿਹੜੇ ਹੈਗੇ ਆ ਉਹ ਪੁਲਿਸ ਨੇ ਰਿਕਵਰ ਕੀਤੇ ਹੈਗੇ ਆ। ਵੱਡੀਆਂ ਜਾਣਕਾਰੀਆਂ ਜਿਹੜੀਆਂ ਹੈਗੀਆਂ ਐਸਐਸਪੀ ਸਾਹਿਬ ਜੀ ਜਿਹਦੇ ਕੋਲੋਂ ਸਾਂਝੀਆਂ ਕਰਾਂਗੇ, ਕੌਣ ਫੜਿਆ ਗਿਆ, ਕਿਸ ਦੇ ਕੋਲੋਂ ਅਸਲਾ, ਸਿੱਧੀਆਂ ਮੁਲਾਕਾਤਾਂ ਅਫਸਰ ਸਾਹਿਬਾਨਾਂ ਦੇ ਨਾਲ ਕਰਾਉਣ ਜਾ ਰਹੇ ਹਾਂ।
ਟੀਮ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਸਪੈਸੀਫਿਕ ਤੇ ਕ੍ਰੈਡੀਬਲ ਇਨਪੁਟ ਨੂੰ ਡਿਵੈਲਪ ਕਰਦੇ ਹੋਏ ਆਪਰੇਸ਼ਨਲੀ ਇੱਕ ਇੰਟਰਸਟੇਟ ਗੈਂਗ ਦੇ ਮੈਂਬਰ ਨੂੰ ਇੰਟਰਸੈਪਟ ਕਰਕੇ ਅਰੈਸਟ ਕੀਤਾ ਗਿਆ ਹੈ, ਜਿਸ ਤੇ ਦਸ ਪਿਸਟਲਸ ਰਿਕਵਰ ਕੀਤੇ ਗਏ ਨੇ। ਇਹ ਜੋ ਵੈਪਨਸ ਦੀ ਕਨਸਾਈਨਮੈਂਟ ਪਿੱਛੇ ਤੋਂ ਇਹ ਐਮਪੀ ਤੋਂ ਲੈ ਕੇ ਆਇਆ ਹੈਗਾ। ਤੋ ਇਹ ਟੀਮ ਐਸਬੀਐਸ ਨਗਰ ਪੁਲਿਸ ਵੱਲੋਂ ਕਾਫੀ ਆਪਰੇਸ਼ਨਲੀ ਚੰਗਾ ਕੰਮ ਹੋਇਆ ਹੈਗਾ। ਇਹ ਡਾਇਰੈਕਟਲੀ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਤੇ ਇਸ ਕੇਸ 'ਚ ਹਾਲੇ ਤੱਕ ਜੋ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਹੈ ਕਿ ਜੋ ਇਹਦਾ ਇੱਕ ਐਸੋਸੀਏਟ ਹੈਗਾ ਮੰਨੀ ਨਾਮ ਦਾ ਲੜਕਾ, ਇਹ ਕਾਫੀ ਆਰਮਸ ਐਕਟ ਦੇ ਔਰ ਬਾਕੀ ਵੱਖ-ਵੱਖ ਪਰਚਿਆਂ ਤੇ ਇਨਵੋਲਵਡ ਹੈਗਾ, ਜਿਸ ਤੇ ਹਿਮਾਚਲ ਤੇ ਤੇ ਬਾਕੀ ਜ਼ਿਲ੍ਹਿਆਂ ਦੇ ਪੰਜਾਬ ਤੇ ਵੱਖ-ਵੱਖ ਸੈਕਸ਼ਨਸ ਦੇ ਪਰਚੇ ਹੈਗੇ ਹੈ। ਇਹ ਇਸ ਦੇ ਨਾਲ ਕੰਟੈਕਟ Ludhiana ਜੇਲ੍ਹ ਤੇ ਆਇਆ ਸੀ। ਉਸ ਦੇ ਬਾਅਦ ਇਸ ਦੀ ਐਸੋਸੀਏਸ਼ਨ ਉਧਰੋਂ ਫਰਦਰ ਹੁੰਦੀ ਰਹੀ। ਤੋ ਫਿਲਹਾਲ ਇਸ ਦੀ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈ, ਇਹੀ ਹੈ ਕਿ ਇਹ ਪੇਟੀਐਮ ਦੇ ਥਰੂ ਇਹਨਾਂ ਨੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਾਈ ਤੇ ਫਿਰ ਉਧਰੋਂ ਵੈਪਨ ਕਨਸਾਈਨਮੈਂਟ ਇਹ ਲੈ ਕੇ ਆਇਆ। ਤੋ ਇਸ ਦੀ ਸਿਕਿਉਰ ਕਸਟਡੀ ਸਿਕਿਉਰ ਕਰਕੇ ਹੁਣ ਪੁੱਛਗਿੱਛ ਕੰਪਲੀਟ ਹੋਣ ਦੇ ਬਾਅਦ ਇਹਨੂੰ ਫਰਦਰ ਮਨੀ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਜਾਊਗਾ ਤੇ ਜੋ ਵੀ ਚੀਜ਼ ਇਹਦੇ further linkages, backward forward linkages ਹੈਗੇ ਹੈ ਕਿ ਅੱਗੇ ਕਿੱਧਰ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਕਿੱਥੇ ਸਪਲਾਈ ਕਰਨੇ ਸੀ ਵੈਪਨਸ ਤੇ ਲਾਰਜਰ ਮਤਲਬ ਕੋਈ ਟਾਰਗੇਟਿੰਗ ਦੀ ਕੋਈ ਅਗਰ ਗੱਲ ਹੈਗੀ ਹੈ ਤਾਂ ਉਹ ਤਫਤੀਸ਼ ਤੇ ਗੱਲ ਸਾਹਮਣੇ ਆਊਗੀ। ਬਟ ਇਹ ਕਾਫੀ ਚੰਗਾ ਆਪਰੇਸ਼ਨ ਹੋਇਆ ਹੈਗਾ, ਜਿਸ 'ਚ ਇਤਨੀ ਤਾਦਾਦ 'ਚ ਵੈਪਨ ਦੀ ਰਿਕਵਰੀ ਹੋਣਾ ਕਾਫੀ ਆਪਰੇਸ਼ਨਲੀ ਚੰਗਾ ਕਿਹਾ ਜਾਊਗਾ। ਤੋ I would like to commend my team and officers ਕਿ ਉਹਨਾਂ ਨੇ ਕਾਫੀ ਪ੍ਰੋਐਕਟਿਵਲੀ ਇਸ 'ਚ ਕੰਮ ਕੀਤਾ।
ਤੇ ਕਾਫੀ ਸੈਂਸਿਟਿਵ ਇਸ 'ਚ ਡਿਵੈਲਪਮੈਂਟ ਹੋਈ ਹੈਗੀ।
ਕੋਈ ਸੇਲ ਪਰਚੇਜ ਸਪਲਾਈ ਕਰਨੀ
ਬਲਕਰਨ ਤੋਂ ਹੁਣ ਤੱਕ ਪੁੱਛਗਾਛ ਹੋਈ ਕਿਛ ਹੋਈ ਆ, ਉਹਦੇ ਚ ਕੀ ਸਾਹਮਣੇ ਆਇਆ? ਕੋਈ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਤੇ ਨਹੀਂ ਕੁਝ ਇਹਦੇ 'ਚ?
ਇਲੀਗਲ ਵੈਪਨ ਹਰੀ ਅ, ਪੰਜਾਬ 'ਚ, ਹਿਮਾਚਲ 'ਚ ਇਹਨਾਂ ਨੇ ਅੱਗੇ ਦੇਣੇ ਸੀਗੇ। ਤਾਂ ਇਹਦਾ ਰੋਲ ਤੋਂ ਇਹ ਸੀਗਾ, ਵੈਪਨ ਕਨਸਾਈਨਮੈਂਟ ਇਹ ਲੈ ਕੇ ਆਇਆ ਤੇ ਇਹਨੇ ਅੱਗੇ ਦੇਣੇ ਸੀਗੇ। ਤੇ ਇਹਨੂੰ ਫਰਦਰ ਨਹੀਂ ਨਾ ਪਤਾ, ਉਹ ਜਬ ਮਨੀ ਅਸੀਂ ਲੈ ਕੇ ਆਵਾਂਗੇ, ਉਸ ਤੇ ਗੱਲ ਕਲੀਅਰ ਹੋਊਗੀ ਕਿ ਉਹ ਬਾਕੀ ਕਿਹਨਾਂ ਦੇ ਲਿੰਕ 'ਚ ਸੀਗਾ, ਕਿਹੜੇ ਬੰਦੇ ਉਹਦੇ ਐਸੋਸੀਏਟਸ ਹੈਗੇ।
ਸਰ, ਪਹਿਲਾਂ ਵੀ ਸਪਲਾਈ ਕੋਈ ਦੇ ਚੁੱਕੇ ਵੈਪਨ ਦੀ ਇਹ ਬੰਦੇ?
ਇਹ ਇਸ ਤੇ ਨਾ ਜੋ ਬੰਦਾ ਇਹ ਹੁਣ ਇੰਟਰਸੈਪਟ ਹੋਇਆ, ਇਸ ਤੇ ਪਹਿਲਾਂ ਤਿੰਨ ਪਰਚੇ ਐਨਡੀਪੀਐਸ ਦੇ ਹੈਗੇ, ਬਟ ਜੋ ਮਨੀ ਹੈਗਾ, ਅਰੁਣ ਨਾਮ ਦਾ ਬੰਦਾ, ਉਹ ਉਸ ਤੇ ਦਸ ਪਰਚੇ ਹੈਗੇ ਜੋ ਜ਼ਿਆਦਾਤਰ ਆਰਮਸ ਐਕਟ ਦੇ ਪਰਚੇ ਹੈਗੇ।
ਸਰ, ਦਸੇ ਹੀ ਪਿਸਟਲ ਇੱਕ ਜਗ੍ਹਾ ਤੇ ਸੀਗੇ ਕਿ ਬ- ਅਲੱਗ-ਅਲੱਗ ਜਗ੍ਹਾ ਤੋਂ ਬਰਾਮਦ ਹੋਏ?
ਇਹ
ਇਹ ਆਪਰੇਸ਼ਨਲ ਡਿਟੇਲਸ ਤਾਂ ਅਸੀਂ ਨਹੀਂ ਤੁਹਾਨੂੰ ਰਿਵੀਲ ਕਰ ਸਕਦੇ।
ਸਰ, ਬਲਕਰਨ ਜੇਲ੍ਹ ਤੋਂ ਕਦੋਂ ਬਾਹਰ ਆਉਂਦਾ ਹੈ ਜੀ, Ludhiana ਜੇਲ੍ਹ ਤੋਂ?
ਹੈ ਜੀ।
ਬਲਕਰਨ Ludhiana ਜੇਲ੍ਹ ਤੋਂ ਕਦੋਂ ਬਾਹਰ ਆਇਆ ਜੀ?
ਇਹ ਕਦੋਂ ਆਇਆ?
ਸਾਲ ਹੋ ਗਏ, ਇੱਕ ਸਾਲ।
ਸਾਲ ਇੱਕ ਵਾਰ ਪਹਿਲਾਂ ਆਇਆ।
ਸਾਲ ਹੋ ਸਰ, ਹੁਣ ਇਹ ਅਰੁਣ ਦੇ ਨਾਲ ਫੋਨ ਦੇ ਵਿੱਚ ਸੰਪਰਕ ਨਾਲ ਸੀਗਾ, ਕਿਉਂਕਿ ਅਰੁਣ ਤਾਂ ਜੇਲ੍ਹ ਵਿੱਚ ਹੈ ਜੀ।
ਹਾਂਜੀ। ਹਾਂ, ਦੇਖੋ, ਹਲੇ ਤੋਂ ਇਸ ਤੇ ਮੋਬਾਈਲ ਰਿਕਵਰ ਨਹੀਂ ਹੋਇਆ ਇਸ 'ਚ ਜੋ ਬੰਦਾ ਹੈਗਾ, ਬਟ we are investigating ਕਿ ਕਿਵੇਂ ਫਰਦਰ ਉਹ ਕਰਦੇ ਸੀ, ਕਿਸ ਦਾ ਆਪਰੇਟ ਕਰਦੇ ਸੀ। ਉਹ ਮਨੀ ਮਨੀ ਤੇ ਗੱਲ ਕਲੀਅਰ ਹੋਊਗੀ।
ਮਤਲਬ ਇਹ ਸਮਝਣਾ ਅਸੀਂ ਚਾਹੁੰਦੇ ਕਿ ਜੇਲ੍ਹ ਤੋਂ ਇਹਦੇ ਨਾਲ ਸੰਪਰਕ ਚ, it means ਜੇਲ੍ਹ 'ਚ ਫੋਨ ਚੱਲਦੇ ਆ। ਬਾਹਰ ਟੀਮ ਤਾਂ ਬੜਾ ਅੱਛਾ ਕੰਮ ਕਰ ਰਹੀ ਹੈ, ਤੁਸੀਂ
ਨਹੀਂ, ਉਹ ਦੇਖੋ, ਆਪਾਂ ਜਾਣਦੇ ਹੈਗੇ ਕਿ there are certain inputs ਕਿ ਜੇਲ੍ਹ ਤੇ ਜੋ ਵੀ ਪਿੱਛੇ ਕੇਸਿਸ ਹੋਏ ਹੈਗੇ ਹੈ, ਤਾਂ ਉਸ 'ਚ ਵੀ ਫਰਦਰ ਇਨਵੈਸਟੀਗੇਸ਼ਨ ਉਨ ਕੇਸਿਸ ਤੇ ਹੋ ਰਹੀ ਹੈਗੀ ਹੈ, ਤਾਂ that is a separate issue, but we will further investigate ਕਿ ਇਸ 'ਚ ਲਿੰਕੇਜਸ ਹੋਰ ਕੀ ਬਣਦੇ ਹੈਗੇ।
ਸਰ, ਇਹਦੇ ਨਾਲ ਹੀ ਜੁੜਦਾ ਹੋਇਆ ਕੁਐਸਚਨ ਇਹ ਹੈ ਕਿ ਬਲਕਾਰ ਤੇ ਸੈਕੰਡ ਐਫ ਆਈ ਆਰ ਹੋਈ ਆ ਗਿਆਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਔਰ ਥਰਡ ਐਫ ਆਈ ਆਰ ਹੋਈ ਆ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ।
ਜੀ, ਜੀ।
That means ਇਹ ਸਿਰਫ ਇਹ ਦੋਨਾਂ ਐਫ ਆਈ ਆਰ ਦੇ ਵਿੱਚ ਸਿਰਫ ਅਠਾਸੀ ਦਿਨ ਦਾ ਫਰਕ ਆ। ਮਤਲਬ ਬੜੀ ਜਲਦੀ ਜ਼ਮਾਨਤ ਵੀ ਮਿਲ ਗਈ ਇਹਨੂੰ, ਬਾਹਰ ਵੀ ਆ ਗਿਆ ਵੀ ਪ- ਮਤਲਬ ਇੰਨੀ ਇਹ ਪਹਿਲਾ ਜਿਹੜਾ ਪਰਚਾ ਹੈਗਾ ਐਨਡੀਪੀਐਸ ਐਕਟ ਦਾ ਅ, ਗਿਆਰਾਂ ਅਕਤੂਬਰ ਦਾ।
ਗਿਆਰਾਂ ਦੱਸਦਾ, ਦੂਸਰਾ ਸੱਤ ਇੱਕ ਦਾ ਹੈਗਾ।
ਜੀ ਜੀ
ਤੋ ਉਹ ਦੇਖੋ, ਵੱਖਰੇ ਡਿਸਟ੍ਰਿਕਟ ਹੈ, that is a part of judicial proceeding। ਕਿਸ ਨੂੰ ਬੇਲ ਮਿਲੀ, ਜਲਦੀ ਮਿਲ ਗਈ, ਉਹ ਤੋਂ ਜੁਡੀਸ਼ੀਅਲ ਆਫੀਸਰ।
ਸਰ, ਇਹਨੇ ਜਿਹੜੇ ਦਸ ਪਿਸਟਲ ਲਏ ਆ, ਕਿੰਨੀ ਅਮਾਉਂਟ ਦੇ ਲਏ ਆ ਉਹ?
ਨਹੀਂ, ਦੇਖੋ, ਇਹ ਜੋ ਇਹਨੂੰ
ਪੇਟੀਐਮ ਕੀਤਾ, ਉਹਨੂੰ ਅਮਾਉਂਟ ਆਈ ਹੈ, ਕਿੰਨੀ ਪੈਸੇ ਉਹਨੇ ਪੇ ਕੀਤੇ?
ਦੇਖੋ, ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਤੋਂ ਲਗਭਗ ਪੰਜ ਹਜ਼ਾਰ ਦੀ ਵੈਰੀਫਾਈ ਹੋਈ ਹੈ, ਜੋ ਪੇਟੀਐਮ ਦੇ ਕਿਸੇ ਦਿੱਲੀ ਬੇਸਡ ਐਂਟੀਟੀ ਦੇ ਥਰੂ ਇਹਨੇ ਟ੍ਰਾਂਸਫਰ ਕਰਾਏ ਹੈਗੇ।
ਉਹ ਤਾਂ ਇਹਨੂੰ ਆ ਗਏ ਸਰ, ਇਹਨੇ ਕਿੰਨੇ ਦਿੱਤੇ ਪੈਸੇ?
ਕਿੰਨੇ?
ਆ ਦਸ ਪਿਸਟਲ।
ਨਹੀਂ, ਉਹ ਤਾਂ ਮਨੀ ਦੀ ਪੁੱਛਗਿੱਛ ਤੇ ਕਲੀਅਰ ਹੋਊਗਾ।
ਲੈ ਕੇ ਸਰ ਇਹ ਨਹੀਂ ਆਇਆ ਉੱਥੇ?
ਇਹ ਲੈ ਕੇ ਆਇਆ ਹੈਗਾ।
ਹਾਂਜੀ।
ਤਾਂ ਬਟ ਕ੍ਰਾਸ ਕੁਐਸਚਨ ਕਰਕੇ ਹੀ ਗੱਲ ਕਲੀਅਰ ਹੋਊਗੀ।
ਇਹਨੇ ਟੋਕਨ ਮਨੀ ਕੋਈ ਦਿੱਤੀ ਨਹੀਂ?
ਸੌਦਾ ਕਿੰਨੇ ਚ ਹੋਇਆ ਸੀ ਇਹਨਾਂ ਜਿਹੜਾ ਪੇਮੈਂਟ ਪੇਟੀਐਮ ਨੇ ਇੱਕ ਕੀਤੀ ਹੈ, ਉਹਨਾਂ ਕਿੰਨੇ ਚ ਇਹਨਾਂ ਦੀ ਸੈਟਲਮੈਂਟ ਹੋਈ ਸੀ ਵੀ ਕਿੰਨੇ ਪੈਸੇ ਲੈਣੇ ਨੇ?
ਹਾਂ, ਨਹੀਂ, ਇਨੀਸ਼ੀਅਲ ਜੋ ਦਿੱਲੀ ਐਂਟੀਟੀ ਨੇ ਕਰਾਇਆ, ਉਹ ਪੰਜ ਹਜ਼ਾਰ ਕਰਾਏ ਹੈਗੇ। ਹਾਂਜੀ ਹਾਂਜੀ।
ਬਟ ਉੱਥੇ ਕੋਈ ਨਹੀਂ ਦੇ ਕੇ ਏਦਾਂ ਹੀ ਮਿਲ ਗਏ ਤਾਂ
ਫਾਈਨਲ ਡੀਲ
ਹਾਂਜੀ।
It means ਉਹਨੂੰ ਇਹ ਜਿਹੜੇ ਪਿਸਟਲ ਮਿਲੇ ਆ, ਉੱਥੇ ਕੁਝ ਵੀ ਨਹੀਂ ਇਹਨੇ ਦਿੱਤਾ, ਐਜ਼ it is ਹੀ ਮਿਲ ਗਏ, ਮਤਲਬ ਇਹਨੂੰ ਉੱਥੇ ਜਾ ਕੋਈ
ਉੱਥੇ ਗਿਆ, ਆਪਣਾ ਨਾਮ ਦੱਸਿਆ।
ਨਹੀਂ ਨਹੀਂ ਵਹੀ ਨਹੀਂ ਨਹੀਂ ਵਹੀ ਮੈਂ ਕਹਿ ਰਿਹਾ ਨਾ ਕਿ ਮਨੀ ਜੋ ਹੈਗਾ, ਉਹਨੇ ਸੈਪਰੇਟਲੀ ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਣੀ ਸੀ, ਉਹਨੂੰ ਸੈਪਰੇਟ ਕੋਈ ਟਾਸਕਿੰਗ ਹੋਈ ਹੈ।
ਓਕੇ।
ਇਸ ਨੂੰ ਸੈਪਰੇਟ ਟਾਸਕਿੰਗ ਹੋਈ ਹੈ ਕਿ ਤੂੰ ਇਧਰ ਕਨਸਾਈਨਮੈਂਟ ਉਧਰ ਤੋਂ ਰਿਸੀਵ ਕਰਕੇ ਲਿਆ।
ਠੀਕ ਹੈ।
ਇਸ ਨੂੰ ਉਸ ਐਂਟੀਟੀ ਦਾ ਨਹੀਂ ਪਤਾ ਕਿ ਉਹਨੂੰ ਕੀ ਇਨਫੋਰਮ ਕੀਤਾ ਗਿਆ, ਕਿਸ ਤਰੀਕੇ ਦੇ। ਇਹਦਾ ਇਹੀ ਸੀਗਾ ਕਿ ਉਹਨੇ ਕੰਸਾਈਨਮੈਂਟ ਲੈ ਕੇ ਰਿਸੀਵ ਕਰਨੀ ਸੀ ਤੇ ਇਧਰ ਲੈ ਕੇ ਆਣੀ ਸੀ।
ਸਰ, ਇਹਨਾਂ ਵੈਪਨਾਂ ਨਾਲ ਕੋਈ ਵਾਰਦਾਤ ਕੋਈ
ਨਹੀਂ, ਇਹ ਕੋਈ ਵਾਰਦਾਤ ਤੋਂ ਨਹੀਂ ਇਸ ਚੀਜ਼ ਤੇ ਆਈ ਹੈਗੀ, ਬਟ ਇਹ ਆਪਾਂ ਪਹਿਲਾਂ ਹੀ ਆਪਰੇਸ਼ਨਲ ਇੰਟਰਸੈਪਟ ਕਰ ਲਿਆ ਕਿ ਵਾਰਦਾਤ ਹੋਣ ਤੋਂ ਪਹਿਲਾਂ ਹੀ ਆਪਾਂ ਇਹਨਾਂ ਨੂੰ ਵੈਪਨਸ ਨੂੰ ਫੜ ਲਿਆ ਹੈਗਾ।
ਰੌਂਦ ਤਾਂ ਨਹੀਂ ਮਿਲੇ ਸਰ?
ਸਾਡੇ ਨਾਲ ਕੋਈ
ਨਹੀਂ, ਐਮੂਨੀਸ਼ਨ ਇਸ 'ਚ ਰਿਕਵਰੀ ਨਹੀਂ ਹੋਈ। ਤਾਂ ਉਹੀ ਮੈਂ ਕਹਿਣਾ ਚਾਹ ਰਿਹਾ ਨਾ ਕਿ ਆਪਰੇਸ਼ਨਲੀ ਵੈਪਨਸ, ਫਰਦਰ ਐਮੂਨੀਸ਼ਨ ਇਹਨਾਂ ਨੇ ਕਿਸ ਤਰ੍ਹਾਂ ਜੁਟਾਣਾ ਸੀਗਾ, ਕਿੱਥੇ ਅੱਗੇ ਇਹਨਾਂ ਦੀ ਟਾਰਗੇਟਿੰਗ ਦੀ ਕੀ, ਕਿੱਥੇ ਯੂਟਿਲਾਈਜ਼ ਹੋਣਾ ਸੀ, ਕਿਸ ਗੈਂਗ ਤੇ ਕਿਸ ਅੱਗੇ ਫਰਦਰ ਇਸ ਨੇ ਸੇਲ ਕਰਨੀ ਸੀਗੀ, ਤਾਂ ਉਹ ਤਾਂ ਉਸ ਤੋਂ ਪਹਿਲਾਂ ਹੀ ਆਪਾਂ ਫੜ ਲਏ ਵੈਪਨਸ।
ਬਲਕਰਨ ਦੀ ਐਜੂਕੇਸ਼ਨ ਸਰ ਕੀ ਹੈ ਕੋਈ? ਪੜਿਆ ਪੜਿਆ ਹੋਇਆ ਕੁਝ ਕਿ ਜਾਂ ਬਿਲਕੁਲ ਨਹੀਂ? ਕੋਈ tenth, plus two ਜਾਂ ਗ੍ਰੈਜੂਏਟ, ਇਸ ਤਰ੍ਹਾਂ ਦੀ ਐਜੂਕੇਸ਼ਨ?
ਉਹ ਪਲੱਸ ਟੂ ਦੀ ਉਸਦੀ ਐਜੂਕੇਸ਼ਨ ਕੁਆਲੀਫਿਕੇਸ਼ਨ।
ਸਰ, ਕੋਈ ਹੋਰ ਪਰਸਨ ਵੀ ਇਹਦੇ ਨਾਲ ਇਨਵੋਲਵ ਆ, ਇਹਦੇ ਨਾਲ, ਬਲਕਾਰ ਦੇ ਨਾਲ, ਲੋਕਲ?
ਨਹੀਂ, ਇਸ ਤੇ ਹਾਲੇ ਤੱਕ ਤੋਂ ਇਹ ਸਟੈਂਡ ਅਲੋਨ ਖੁਦ ਹੀ ਕੰਸਾਈਨਮੈਂਟ ਲੈ ਕੇ ਆਇਆ ਸੀਗਾ, ਇਹੀ ਗੱਲ ਆਈ ਹੈ ਹਾਲੇ ਤੱਕ ਸਾਹਮਣੇ।
ਸਰ, ਇੱਕ ਸਵਾਲ ਬੜਾ ਹੈਰਾਨ ਕਰਨ ਵਾਲਾ ਕਿ ਨਵਾਂ ਸ਼ਹਿਰ ਦੀ ਨਵਾਂ ਸ਼ਹਿਰ ਦੀ ਪੁਲਿਸ ਨੇ ਬਹੁਤ ਕਮੈਂਡੇਬਲ ਜੌਬ ਕੀਤੀ ਜਿਵੇਂ ਤੁਸੀਂ ਕਿਹਾ, ਪਰ ਇਹ ਐਮਪੀ ਤੋਂ ਐਡੀ ਵੱਡੀ ਖੇਪ ਲੈ ਕੇ ਆਇਆ, ਰਸਤੇ ਵਿੱਚ ਇੰਨੇ ਬਾਰਡਰ ਆਉਂਦੇ, ਉਹ ਚੀਜ਼ ਬਹੁਤ ਹੈਰਾਨ ਕਰਨ ਵਾਲੀ ਕਿ ਇੰਨੀ ਖੇਪ ਕੱਲਾ ਕਿਵੇਂ ਲੈ ਕੇ ਆਇਆ?
ਕੋਈ ਖੇਪ ਕੋਈ ਖੇਪ ਕਿਸੇ को देने के लिए आया होगा सर?
ਇਹ ਦੇਖੋ, it has happened in recent past ਕਿ ਕਾਫੀ ਜੋ ਇੱਕ ਸਾਲ ਚ ਪੰਜਾਬ ਤੇ ਟ੍ਰੈਂਡ ਹੈਗਾ ਕਿ ਐਮਪੀ ਦੇ ਕਾਫੀ ਜੋ ਹੈਗਾ ਨਾ, ਜੋ ਮੈਨੂਫੈਕਚਰਿੰਗ ਲੋਕਲ ਜੋ ਹੋ ਰਹੀ ਹੈਗੀ, ਉਹ ਉਹਨਾਂ ਦੀ ਵੈਪਨ ਜੋ ਐਮਪੀ ਤੋਂ ਲੈ ਕੇ ਆ ਰਹੇ ਉਹਨਾਂ ਦੇ, ਤੋ ਉਸ ਦਾ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਕੀ ਉਹਨਾਂ ਦੀ ਸਪੈਸੀਫਿਕ ਉਹ ਹੈਗੀ, ਬਟ ਓਬਵੀਅਸਲੀ ਕਿ ਐਮਪੀ ਤੋਂ ਲੈ ਕੇ ਆਏ ਹੈਗੇ ਤਾਂ ਮਲਟੀਪਲ ਮਤਲਬ ਸਟੇਟਸ ਹੈਗੀ ਹੈ। ਇਹ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਹੈਗੇ ਆ ਤਾਂ ਕਿ ਉਹ ਪਬਲਿਕ ਟਰਾਂਸਪੋਰਟ 'ਚ ਕਈ ਵਾਰ ਨਹੀਂ ਉਹ ਪਤਾ ਲੱਗਦਾ, ਚੈਕਿੰਗ ਹੁੰਦੀ। ਇੰਡੀਵਿਜੂਅਲ ਇੰਡੀਵਿਜੂਅਲ ਵਹੀਕਲ ਦੀ ਤਾਂ ਪ੍ਰੋਪਰਲੀ ਚੈਕਿੰਗ ਹੋ ਜਾਂਦੀ ਹੈ ਕਿ ਐਮਪੀ ਪੁਲਿਸ ਹੈ, ਰਾਜਸਥਾਨ ਪੁਲਿਸ ਹੈ, ਬਟ ਪਬਲਿਕ ਵਹੀਕਲ ਦੀ ਕਈ ਵਾਰ ਉਸ ਥ੍ਰੈਡ ਬੇਅਰ ਤਰੀਕੇ ਨਾਲ ਨਹੀਂ ਹੁੰਦੀ, ਤਾਂ ਇਹ ਬੜਾ ਕੰਸੀਲਡ ਵਿੱਚ ਲੈ ਕੇ ਆਉਂਦੇ ਹੈਗੇ ਬੈਗ 'ਚ ਕੱਪੜਿਆਂ ਤੇ, ਤਾਂ ਉਹ ਗੱਲ ਹੈਗੀ ਹੈ।
ਸਰ, ਇਹ ਕਿਸੇ ਆਤੰਕੀ ਗਰੁੱਪ ਨਾਲ ਸੰਬੰਧਿਤ ਆ ਜਾਂ ਗੈਂਗ ਨਾਲ ਸੰਬੰਧਿਤ ਆ ਇਹ ਪਰਸਨ ਦੋਨੇ ਹੀ?
ਨਹੀਂ, ਦੇਖੋ, ਹਾਲੇ ਤੱਕ ਕੋਈ ਟੈਰਰ ਐਂਗਲ ਸਾਹਮਣੇ ਨਹੀਂ ਆਇਆ ਹੈਗਾ, ਬਟ ਉਹ ਮਨੀ ਤੇ ਹੀ ਫਰਦਰ ਕੁਐਸਚਨਿੰਗ ਤੇ ਕਲੀਅਰ ਹੈ।
ਕਿਸੇ ਗਰੁੱਪ ਨਾਲ
ਤੇ ਇਹ ਤੋਂ ਮਨੀ ਦੇ ਕਹਿਣ ਤੇ ਹੀ ਚੱਲ ਰਿਹਾ ਸੀਗਾ ਹਾਲੇ ਤੱਕ। ਤਾਂ ਮਨੀ ਆਬਵੀਅਸਲੀ ਜੋ ਗੈਂਗ ਤੋਂ ਇਨਵੋਲਵਮੈਂਟ ਹੈਗੀ ਹੈ, ਜੋ ਵੈਪਨਸ ਤੇ ਟ੍ਰੇਡ ਤੇ ਹੈਗੀ ਹੈ ਇਨਵੋਲਵ।
ਸਰ, ਕਿੰਨੇ ਦਿਨ ਦਾ ਰਿਮਾਂਡ ਹਾਸਲ ਕੀਤਾ?
ਇਹ ਤਿੰਨ ਦਿਨ ਦੀ ਇਹਦੀ ਕਸਟਡੀ ਸਿਕਿਉਰ ਕੀਤੀ ਗਈ ਸੀ, ਤੋ ਇਹਦੀ ਕੱਲ ਇਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਮੰਨੂ ਨੂੰ ਲਿਆਵਾਂਗੇ।
ਹਾਂਜੀ, ਕਰੋ ਹਾਂਜੀ ਆਪਣਾ।
ਟੀਮ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਇੱਕ ਇੰਟਰ ਸਟੇਟ ਗੈਂਗ ਨੂੰ ਬਸਟ ਕੀਤਾ ਗਿਆ ਹੈ, ਜਿਸ ਦੇ ਇੱਕ ਮੈਂਬਰ ਤੇ ਦਸ ਪਿਸਟਲਸ ਰਿਕਵਰ ਕੀਤੇ ਗਏ ਨੇ, ਜੋ ਪੰਜਾਬ ਤੇ ਹਿਮਾਚਲ ਤੇ ਇਹਨਾਂ ਨੇ ਸਪਲਾਈ ਕਰਨੇ ਸੀ। ਤੋ ਇਸ ਰਿਕਵਰੀ ਤੇ ਸ਼ਹੀਦ ਭਗਤ ਸਿੰਘ ਪੁਲਿਸ ਨਗਰ ਪੁਲਿਸ ਨੇ ਕਾਫੀ ਆਪਰੇਸ਼ਨਲੀ ਚੰਗਾ ਕੰਮ ਕੀਤਾ ਹੈਗਾ ਤੇ ਇਨ ਵੈਪਨਸ ਦੀ ਯੂਜੇਜ ਤੇ ਪਹਿਲੇ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ ਤੇ ਜੋ ਇੱਕ ਅਕਿਊਜ਼ ਨੂੰ ਐਪਰੀਹੈਂਡ ਕੀਤਾ ਗਿਆ ਹੈ, ਉਸ ਤੇ ਅੱਗੇ ਵੀ ਕਾਫੀ ਪੁੱਛਗਿੱਛ ਤੇ ਤੇ ਲਿੰਕੇਜਸ ਦੇ ਗੱਲ ਨਿਕਲਣ ਦੀ ਉਮੀਦ ਹੈਗੀ ਹੈ।
ਇਹ ਸਰ ਮਾਲ ਕਿੱਥੋਂ ਲੈ ਕੇ ਆਇਆ ਸਰ?
ਇਹ ਜੋ ਹੈ ਵੈਪਨਸ ਦੀ ਕੰਸਾਈਨਮੈਂਟ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀਗਾ ਤੇ ਇਸ ਨੂੰ ਜੋ ਡਾਇਰੈਕਸ਼ਨ ਹੈ, ਇਹ ਮਨੀ ਨਾਮ ਦਾ ਬੰਦਾ ਦੇ ਰਿਹਾ ਸੀ, ਜਿਸ ਤੇ ਪਹਿਲਾਂ ਵੀ ਆਰਮਸ ਐਕਟ ਦੇ ਵੱਖ-ਵੱਖ ਥਾਵਾਂ ਤੇ ਹਿਮਾਚਲ ਤੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਪਰਚੇ ਹੈਗੇ ਨੇ।
ਸਰ, ਕਿ- ਕਿਹਨੂੰ ਮਾਲ ਸਪਲਾਈ ਦੇਣਾ ਸੀ?
ਇਹ ਇਹ ਫਰਦਰ ਕਿਹਨੂੰ ਸਪਲਾਈ ਕਰਨਾ ਸੀ, ਇਹ ਤੋਂ ਮਨੀ ਦੀ ਪੁੱਛਗਿੱਛ ਤੇ ਹੀ ਗੱਲ ਸਾਹਮਣੇ ਆਊਗੀ, ਬਟ ਇਹ ਜ਼ਰੂਰ ਹੈਗੀ ਕਿ ਪੰਜਾਬ ਦੇ ਏਰੀਏ 'ਚ ਕਾਫੀ ਇਤਨੇ ਵੈਪਨਸ ਦੀ ਜੋ ਰੀਸੈਂਟ ਪਾਸਟ ਤੇ ਐਮਪੀ ਦੇ ਵੈਪਨਸ ਆਏ ਹੈਗੇ, ਇਹ ਚੰਗਾ ਕੰਮ ਹੋਇਆ ਹੈਗਾ ਕਿ ਕਿਸੇ ਵੀ ਵਾਰਦਾਤ ਤੋਂ ਪਹਿਲਾਂ ਹੀ ਉਹਨਾਂ ਨੂੰ ਫੜ ਲਿਆ ਗਿਆ।
ਮਾਲ ਸਪਲਾਈ ਕਰਨਾ ਸੀ ਕਹੀਂ? ਕੋਈ ਕਾਰਤੂਸ ਮਿਲਿਆ ਸਰ इसमें कुछ?
ਨਹੀਂ, ਇਸ 'ਚ ਸਿਰਫ ਪਿਸਟਲ ਦੀ ਰਿਕਵਰੀ ਹੋਈ ਹੈ। ਇਹੀ ਆਪਰੇਸ਼ਨਲ ਸਕਸੈਸ ਹੈਗੀ ਹੈ ਕਿ ਐਮੂਨੀਸ਼ਨ ਤੇ ਇਹ ਸਾਰੇ ਜੁਟਾਉਣ ਤੋਂ ਪਹਿਲਾਂ ਹੀ ਇਹਨਾਂ ਨੂੰ ਇੰਟਰਸੈਪਟ ਕਰ ਲਿਆ ਗਿਆ।
तो कितने का माल लेके आए, कि- कितने में खरीदा ਸੀ माल सारा ये?
ਦੇਖੋ, ਪਬਲਿਕ ਇੰਟਰਸਟ ਤੇ ਉਹ ਫਾਈਨੈਂਸ਼ੀਅਲ ਪਾਰਟ ਤੋਂ ਨਹੀਂ ਕਹਿ ਸਕਦੇ ਆਪਾਂ ਕਿ ਕਿਤਨੇ ਪੈਸੇ ਤੇ ਲੈ ਕੇ
ਸਰ,
लेन देन लेन देन
ਆਇਆ ਸੀ।
ਵੈਸੇ ਹੀ ਇੱਕੋ ਵਾਰੀ ਲੈ ਕੇ ਆਇਆ ਜਾਂ ਕਿ ਅਲੱਗ-ਅਲੱਗ ਲੈ ਕੇ ਆਇਆ ਖੇਪ ਇਹ?
कितने का है? लेन देन कितने का है सर?
ਇਹ ਇਹ ਹਲੇ ਤੱਕ ਇਹੀ ਹੈ ਕਿ ਇਕੱਠੀ ਲੈ ਕੇ ਆਇਆ ਹੈਗਾ ਔਰ ਇਸ ਤੇ ਕੋਈ ਦਿੱਲੀ ਬੇਸਡ ਐਂਟੀਟੀ ਤੇ ਪੇਟੀਐਮ ਦੇ ਥਰੂ ਇਨੀਸ਼ੀਅਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਉਹ ਐਮਪੀ ਦੇ ਅਨਨੋਨ ਬੰਦੇ ਤੇ ਹੀ ਕਰਾਈ ਗਈ, ਜਿਸ ਨੂੰ ਇਹ ਜਿਸ ਤੋਂ ਕਨਸਾਈਨਮੈਂਟ ਡਿਲੀਵਰ ਕਰਾਈ ਗਈ ਹੈ।
कोई सहयोगी साथी इनके साथ?
ਨਹੀਂ, ਇਹ ਸਟੈਂਡ ਅਲੋਨ ਖੁਦ ਹੀ ਇਕੱਲਾ ਆਪਰੇਟ ਕਰ ਰਿਹਾ ਸੀਗਾ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਸੀ?
ਹਾਂਜੀ।
ਕੀ ਇਹਦੀ ਕੁਆਲੀਫਿਕੇਸ਼ਨ ਹੈ? ਇਹਦਾ ਬੈਕਗ੍ਰਾਉਂਡ ਕੀ ਹੈ?
ਇਹ ਐਜੂਕੇਸ਼ਨਲ ਕੁਆਲੀਫਿਕੇਸ਼ਨ ਇਹਦੀ ਪਲੱਸ ਟੂ ਲੈਵਲ ਦੀ ਹੈਗੀ ਹੈ ਤੇ ਇਹਦਾ ਜੋ ਹੈਗਾ ਜੋ ਹੋਮ ਪਲੇਸ ਹੈਗਾ ਉਹ ਹੁਸ਼ਿਆਰਪੁਰ ਦਾ ਹੈਗਾ ਜੀ।
ਹੁਸ਼ਿਆਰਪੁਰ।
ਸਰ, ਇਹ ਫਸਟ ਟਾਈਮ ਲੈ ਕੇ ਆਇਆ ਸੀ ਜਾਂ ਪਹਿਲਾਂ ਵੀ ਇਦਾਂ ਦੇ ਕੋਈ ਕਰ ਚੁੱਕਿਆ ਹੈ ਤੁਹਾਨੂੰ?
ਨਹੀਂ, ਇਹ ਤੋਂ ਇਸਦੇ ਹਲੇ ਪੁੱਛਗਿੱਛ ਬਾਕੀ ਹੈਗੀ ਹੈ ਸਾਰੀ, ਬਟ ਇਨੀਸ਼ੀਅਲ ਜੋ ਪੁੱਛਗਿੱਛ ਸਾਰੀ ਕੀਤੀ ਗਈ ਹੈ ਉਸ ਤੇ ਇਹੀ ਹੈ ਕਿ ਇਹ ਫਸਟ ਟਾਈਮ ਗਿਆ ਸੀਗਾ।
ਕੀ ਸਰ ਫਿਰ ਅਰੁਣ
ਤੋ ਬੇਸਿਕਲੀ ਇਹ ਲਾਲਚ ਤੇ ਜਾਂ ਈਜ਼ੀ ਮਨੀ ਦੇ ਉਸ ਤੇ ਗਿਆ ਹੈਗਾ ਕਿ ਜੋ ਪਹਿਲਾਂ ਵੀ ਇਸਦੇ ਐਸੋਸੀਏਸ਼ਨ ਰਹੀ ਹੈਗੀ ਜੇਲ੍ਹ ਦੇ ਵਿੱਚ ਜਦ ਪਹਿਲੇ ਸੀਗੇ, ਤਾਂ ਉਸ ਤੇ ਫਰਦਰ ਇਹਨੇ ਕਾਰਵਾਈ ਕੀਤੀ ਹੈ।
ਅਰੁਣ ਜੇਲ੍ਹ 'ਚ ਹੈ ਤੇ ਉਹਨੂੰ ਕਦੋਂ ਲਿਆ ਜਾਏਗਾ?
ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਅੱਜ ਸਿਕਿਉਰ ਕਰਕੇ ਆਰਡਰ ਜੋ ਹੈਗਾ ਕੱਲ੍ਹ ਲਿਆਵਾਂਗੇ।
रिमांड कितने का मिला सर?
ਅਕਿਊਜ਼ ਦਾ ਰਿਮਾਂਡ ਤਿੰਨ ਦਿਨ ਦਾ ਸਿਕਿਉਰ ਕੀਤਾ ਗਿਆ ਸੀਗਾ, ਤੋ ਇਹਦਾ ਕੱਲ੍ਹ ਪੂਰਾ ਹੋ ਜਾਊਗਾ ਉਸ ਦੇ ਬਾਅਦ।
ਇਹਦੇ ਪਹਿਲਾਂ ਵੀ ਕੋਈ ਮਾਮਲੇ ਹੈਗੇ ਕ੍ਰਿਮੀਨਲ ਕੋਈ?
ਨਹੀਂ, ਪਹਿਲਾਂ ਐਨਡੀਪੀਐਸ ਦੇ ਤਿੰਨ ਪਰਚੇ ਦਰਜ ਹੈਗੇ ਅਕਿਊਜ਼ ਦੇ।
और अरुण थे सर?
ਅਰੁਣ ਤੇ ਉੱਤੇ?
ਅਰੁਣ ਤੇ ਦਸ, ਟੋਟਲ ਦਸ ਪਰਚੇ ਹੈਗੇ ਵੱਖ-ਵੱਖ ਥਾਵਾਂ ਦੇ, ਪੰਜਾਬ ਤੇ ਤੇ ਹਿਮਾਚਲ ਦੇ।
ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਸਵਾਗਤ, ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਵੈਬ ਨੂੰ ਕਰੋ ਸਬਸਕ੍ਰਾਈਬ, ਚੈਨਲ ਨੂੰ ਕਰੋ ਸ਼ੇਅਰ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ ਵਧੇਰੇ ਜਾਣਕਾਰੀ ਲੈਣ ਦੇ ਵਾਸਤੇ। ਸ਼ੁਕਰੀਆ, ਧੰਨਵਾਦ।